ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਜਸਵੰਤ ਸਿੰਘ ਕੰਵਲ ਜੀ ਦਾ ਲਿਖਿਆ ਹੋਇਆ ਨਾਵਲ lahu di loh ਭਾਗ 20 ਸੰਸਕਾਰਾਂ ਦੀ ਧੁੰਦ। ਧੀਰੋ ਨੂੰ ਪਾਰਟੀ ਵਿੱਚੋਂ ਕੱਢ ਦੇਣ ਪਿੱਛੋਂ ਮਿਹਰ ਸਿੰਘ ਨੇ ਵਧੇਰੇ ਜ਼ਿੰਮੇਵਾਰੀ ਮਹਿਸੂਸ ਕਰਦਿਆਂ ਸਰਗਰਮੀ ਨਾਲ ਕੰਮ ਸ਼ੁਰੂ ਕਰ ਦਿੱਤਾ। ਬਾਬੇ ਮਿਰਗਿੰਦ ਨਾਲ ਉਹ ਦੂਜੇ ਜ਼ਿਲ੍ਹਿਆਂ ਵਿੱਚ ਵੀ ਪਾਰਟੀ ਦੇ ਬੰਦੇ ਪੈਦਾ ਕਰਨ ਤੁਰ ਜਾਂਦਾ। ਬਾਬਾ ਜੱਟਾਂ ਦੀ ਸਿਪੀ ਦਾ ਕੰਮ ਮੁਕਾ ਕੇ ਮਿਹਰ ਸਿੰਘ ਦੇ ਬਰਾਬਰ ਖਲੋ ਗਿਆ। ਪੁੱਤਰਾ, ਹੁਣ ਤਾਂ ਆਖਰੀ ਖਾਹਿਸ਼ ਹੀ ਇਹ ਹੈ, ਇਸ ਮਿੱਟੀ ਦੀ ਮੁੱਠ ਨੂੰ ਲੋਕਾਂ ਦੇ ਲੇਖੇ ਲਾ ਦਈਏ। ਸ਼ਾਇਦ ਪਿਛਲੇ ਜਨਮ ਲੋਕਾਂ ਦਾ ਕਰਜ਼ਾ ਸਿਰ ਚੜ੍ਹਾ ਲਿਆ ਸੀ। ਬਾਬਾ, ਤੇਰਾ ਪਿਛਲੇ ਜਨਮਾਂ ਵਿੱਚ ਵਿਸ਼ਵਾਸ ਹੈ? ਮਿਹਰ ਸਿੰਘ ਬਾਬੇ ਦੀ ਬੱਚਿਆਂ ਵਾਲੀ ਗੱਲ ਉੱਤੇ ਮੁਸਕਾ ਪਿਆ। ਜਨਮ ਹੋਵੇ ਨਾ ਹੋਵੇ, ਮੈਂ ਕਿਹੜਾ ਵੇਖ ਕੇ ਆਇਆ ਹਾਂ, ਪਰ ਸੰਸਕਾਰਾਂ ਨੂੰ ਇਸ ਜਨਮ ਵਿੱਚ ਮੁਕਾਇਆ ਨਹੀਂ ਜਾ ਸਕਦਾ। ਹੁਣ ਬਾਬੇ ਦੀ ਬੱਚਿਆਂ ਵਾਲੀ ਗੱਲ ਮਿਹਰ ਸਿੰਘ ਨੂੰ ਲੁਕਮਾਨ ਦਾ ਫਰਮਾਨ ਲੱਗਦੀ ਸੀ। ਨਾਨਾ, ਤੂੰ ਠੀਕ ਆਖਦਾ ਏਂ, ਸਾਡੇ ਇਨਕਲਾਬ ਦੀ ਗੱਲ ਦੇ ਲੋਕਾਂ ਦੇ ਖਾਨੇ ਵਿੱਚ ਇਸੇ ਕਰਕੇ ਨਹੀਂ ਵੜਦੀ। ਸਾਡੇ ਤੇ ਯੂਰਪ ਦੇ ਸੰਸਕਾਰਾਂ ਵਿੱਚ ਡਾਢਾ ਅੰਤਰ ਹੈ। ਸਾਡਾ ਸਮਝਾਉਣ ਦਾ ਤਰੀਕਾ ਮਕੈਨੀਕਲ ਹੈ। ਵਿਰੋਧ ਵਿਕਾਸ ਤੇ ਇਤਿਹਾਸਿਕ ਪਦਾਰਥਵਾਦ ਨੂੰ ਜਿੰਨਾ ਚਿਰ ਪੰਜਾਬੀ ਕਲਚਰ ਦਾ ਰੰਗ ਚਾੜ੍ਹ ਕੇ ਆਪਣੀਆਂ ਇਤਿਹਾਸਿਕ ਮਿਸਲਾਂ ਨਾਲ ਨਹੀਂ ਸਮਝਾਉਂਦੇ, ਲੋਕਾਂ ਦੇ ਕੱਖ ਪੱਲੇ ਨਹੀਂ ਪੈਣਾ। ਪੁੱਤਰਾ, ਜੇ ਤੂੰ ਇਉਂ ਠੀਕ ਸਮਝਦਾ ਏ, ਕਰਦਾ ਕਿਉਂ ਨਹੀਂ? ਮੇਰਾ ਤਾਂ ਮੋਟਾ ਤੱਤ ਹੈ, ਮਿਹਨਤੀ ਜਨਤਾ ਨੂੰ ਪਾਰਟੀ ਨਾਲ ਜੋੜੇ ਬਿਨਾਂ ਤਾਕਤ ਨਹੀਂ ਬਚਣੀ। ਬਚਵੀਂ ਤਾਕਤ ਬਿਨਾਂ ਦੁਸ਼ਮਣੀ ਦੀ ਪੁੱਠੀ ਛਾਲ ਨਹੀਂ ਲਵਾਈ ਜਾਣੀ। ਬਾਬਾ ਆਪਣੇ ਅਸੂਲਾਂ ਉੱਤੇ ਸਿਦਕੀ ਸਿੰਘਾਂ ਵਾਂਗ ਡਟਿਆ ਖਲੋਤਾ ਸੀ। ਬਾਬਾ, ਤੂੰ ਮੇਰਾ ਰਹਿਬਰ ਹੀ ਨਹੀਂ, ਇਤਿਹਾਸ ਵੀ ਹੈ। ਜਿਸ ਦਿਨ ਜੋਸ਼ ਵਿੱਚ ਕਦਮ ਪੁੱਟਿਆ ਸੀ, ਇਨਕਲਾਬ ਵੱਟ ਤੇ ਬਾਹਾਂ ਅੱਡੀ ਖਲੋਤਾ ਦਿਸਦਾ ਸੀ, ਪਰ ਛੇਤੀ ਹੀ ਸਾਹਮਣੀਆਂ ਵਿਰੋਧਤਾਵਾਂ ਦੀ ਹੋਸ਼ ਨੇ ਸਿਰ ਖੁਰਕਣ ਲਾ ਦਿੱਤਾ। ਹੁਣ ਜਾਪਦਾ ਏ ਜਿਵੇਂ ਪੂਰੇ ਛੋਪ ਵਿੱਚੋਂ ਪੂਣੀ ਵੀ ਨਾ ਕੱਤੀ ਗਈ ਹੋਵੇ। ਉਦਾਸੀ ਅਤੇ ਸੰਜੀਦਗੀ ਦੀਆਂ ਦੋਵੇਂ ਮੋਹਰਾਂ ਮਿਹਰ ਸਿੰਘ ਦੇ ਮੂੰਹ ਤੋਂ ਪੜ੍ਹੀਆਂ ਜਾ ਸਕਦੀਆਂ ਸਨ। ਪਰ ਇਹ ਛੋਪ ਕਿਸੇ ਨੂੰ ਤਾਂ ਕੱਤਣਾ ਪੈਣਾ ਹੀ ਹੈ। ਇਸੇ ਘਾਲਣਾ ਨੂੰ ਗੁਰੂ ਕੇ ਜਨਮ ਸਫਲਾ ਆਖਦੇ ਹੈ। ਪੁੱਤਰਾ, ਤੇਰੇ ਵਾਰਸ ਸ਼ਾਹ ਦੇ ਬੋਲ ਹਨ।
ਬੁਰਾ ਸੂਰਮੇ ਨੂੰ ਰਣੋਂ ਹੱਲਣਾ ਈ। ਇਸ ਮਹਾਜ਼ ਤੋਂ ਨੱਠਣ ਵਾਲਿਆਂ ਨੂੰ ਦੁਨੀਆ ਗੀਦੀ ਗੱਦਾਰ ਆਖਦੀ ਹੈ। ਤੈਨੂੰ ਪਤਾ ਏ, ਚਮਕੌਰ ਦੀ ਗੜ੍ਹੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਲੜਾਈ ਵਿੱਚੇ ਛੱਡ ਕੇ ਆਏ ਪੁੱਤਰ ਨੂੰ ਪਾਣੀ ਦੀ ਘੁੱਟ ਨਹੀਂ ਦਿੱਤੀ ਸੀ। ਇਸੇ ਕਾਰਨ ਸਾਡੇ ਇਤਿਹਾਸ ਨੂੰ ਕੋਈ ਸ਼ਹੀਦ ਸੂਰਮਾ ਹੀ ਅੱਡੀਆਂ ਚੁੱਕ ਕੇ ਹੱਥ ਲਾ ਸਕਦਾ ਏ। ਉਹਨੇ ਨਿਤਨੇਮ ਦੇ ਗੁਟਕੇ ਵਾਲਾ ਕੇਸਰੀ ਗਾਤਰਾ ਸਾਰੀ ਦੁਨੀਆ ਨੂੰ ਦੋ ਹਿੱਸਿਆਂ ਵਿੱਚ ਵੰਡ ਰਿਹਾ ਸੀ। ਬਾਪੂ ਤੂੰ ਘਬਰਾ ਨਾ, ਮੁੜ ਕੇ ਪਾਣੀ ਮੰਗਣ ਨਹੀਂ ਆਉਂਦਾ ਤੇ ਵਾਰਸ ਦੇ ਪੰਜਾਬੀ ਬੋਲਾਂ ਨੂੰ ਵੱਟਾ ਹੀ ਨਹੀਂ ਲੱਗਣ ਦਿੰਦਾ, ਮਿਹਰ ਸਿੰਘ ਨੇ ਠਰਮੇ ਤੇ ਗੰਭੀਰਤਾ ਨਾਲ ਆਖਿਆ। ਪਰ ਕੁਝ ਸਮੱਸਿਆਵਾਂ ਹੀ ਅਜਿਹੀਆਂ ਆ ਪੈਂਦੀਆਂ ਹਨ ਜੋ ਮਨ ਨੂੰ ਥਿੜਕਣ ਨਾ ਤਾਂ ਸੋਚਣ ਲਈ ਜ਼ਰੂਰ ਮਜਬੂਰ ਕਰ ਦਿੰਦੀਆਂ ਏ। ਜਿਵੇਂ ਧੀਰੋ ਨੇ ਪਾਰਟੀ ਵਿੱਚ ਗੰਦ ਪਾਇਆ ਏ। ਮਾਂ-ਬਾਪ ਦੇ ਦੁੱਖ ਨੂੰ ਜੇ ਪਾਸੇ ਵੀ ਕਰ ਦਈਏ, ਉਸ ਕੁੜੀ ਦਾ ਕੀ ਬਣੇਗਾ? ਨਿੱਤ ਲੋਕਾਂ ਦੀਆਂ ਨਜ਼ਰਾਂ ਵਿੱਚ ਮਾਰਨ ਨਾਲੋਂ ਉਸ ਦਾ ਧੰਦਾ ਭੁਗਤਾ ਦੇਣਾ ਕਿਤੇ ਪੁੰਨ ਹੈ। ਪਰ ਕਿਉਂ? ਜੀਣ ਲਈ ਤਾਂ ਇਹ ਸਾਰੇ ਪਾਪੜ ਵੇਲੇ ਜਾ ਰਹੇ ਹੈ। ਉਸ ਲੰਮਾ ਸਾਹ ਖਿੱਚ ਕੇ ਘੜੀ ਵੇਖੀ। ਪੀਤੂ ਨੂੰ ਹੁਣ ਤੱਕ ਆ ਜਾਣਾ ਚਾਹੀਦਾ ਸੀ। ਸ਼ਾਇਦ ਬੱਸ ਹੀ ਨਾ ਮਿਲੀ ਹੋਵੇ। ਪੰਜਾਬ ਰੋਡਵੇਜ਼ ਦੀਆਂ ਧੱਕਾ ਸਟਾਰਟ ਬੱਸਾਂ ਵੀ ਇੱਕ ਸਿਆਪਾ ਹੀ ਹੈ। ਬਾਬੇ ਨੇ ਕੰਨ ਵੱਲ ਕਰਦਿਆਂ ਸੜਕ ਵੱਲ ਦੇਖਿਆ। ਗੂੰਜ ਤਾਂ ਪੈਂਦੀ ਹੈ, ਟਰੱਕ ਹੈ ਜਾਂ ਬੱਸ। ਗੂੰਜ ਤਾਂ ਟਰੱਕ ਦੀ ਏ। ਮੱਥੇ ਦਾ ਚਿੱਟਾ ਫੱਟਾ ਦਿਸਦਾ ਏ। ਥੋੜ੍ਹੇ ਚਿਰ ਪਿੱਛੋਂ ਧਰਤੀ ਹਿਲਾਉਂਦਾ, ਧੂੜ ਉਡਾਉਂਦਾ ਲੋਹੇ ਦਾ ਲੱਦਿਆ ਟਰੱਕ ਲੰਘ ਗਿਆ। ਲੈ ਬਾਬਾ, ਬੱਸ ਵੀ ਆਉਂਦੀ ਏ, ਮੈਂ ਪਹਾੜੀ ਕਿੱਕਰਾਂ ਵਿੱਚ ਆਂ। ਉਹ ਪਿਸ਼ਾਬ ਦੇ ਬਹਾਨੇ ਚਿੰਗੀ ਵੱਲ ਖਿਸਕ ਗਿਆ। ਆਲੇ ਦੁਆਲੇ ਦੇ ਝਾੜ ਬਰੂਟ ਗਰਦ ਨਾਲ ਭਰੇ ਉਦਾਸ ਪਏ ਸਨ। ਉਹ ਕਾਂ ਅੱਖ ਨਾਲ ਉਜਾੜ ਵਿੱਚ ਬਣੇ ਬੱਸ ਸਟੈਂਡ ਨੂੰ ਹਰ ਪੱਖੋਂ ਤਾੜਦਾ ਰਿਹਾ। ਉਹਨਾਂ ਦੋਹਾਂ ਬਿਨਾਂ ਉੱਥੇ ਕੋਈ ਨਹੀਂ ਸੀ। ਦੂਰ ਤੱਕ ਫੈਲਦੀ ਰੰਜ ਤੇ ਪਾਲੇ ਮਾਰੀਆਂ ਪੈਲੀਆਂ ਖਾਮੋਸ਼ੀ ਵਿੱਚ ਸੁੱਤੀਆਂ ਪਈਆਂ ਸਨ। 5000 ਦਾ ਇਨਾਮੀ ਹੋਣ ਕਾਰਨ ਮਿਹਰ ਸਿੰਘ ਹਰ ਜਾਣੀ ਪਛਾਣੀ ਨਜ਼ਰ ਤੋਂ ਪਾਸਾ ਵੱਟਦਾ ਸੀ। ਉਹ ਸਮਝਦਾ ਸੀ ਆਰਥਿਕ ਤੰਗੀਆਂ ਪਹਿਲੋਂ ਬੰਦੇ ਦੀ ਜ਼ਮੀਰ ਮਾਰਦੀਆਂ ਹਨ। ਜ਼ਮੀਰ ਦੇ ਮਰ ਜਾਣ ਪਿੱਛੋਂ ਬੰਦੇ ਦੇ ਯਾਰੀ ਆਦਿ ਸੰਘਣੇ ਰਿਸ਼ਤੇ ਵੀ ਪਤਲੇ ਪੈ ਜਾਂਦੇ ਹਨ ਤੇ ਫਿਰ ਉਸ ਤੋਂ ਕੋਈ ਵੀ ਗੁਨਾਹ ਹੋ ਸਕਦਾ ਹੈ। ਬੱਸ ਦੀ ਅਗਲੀ ਬਾਰੀ ਵਿੱਚੋਂ ਇੱਕ ਜਵਾਨ ਜੋੜਾ ਲਹਿ ਗਿਆ। ਤੀਵੀਂ ਮਰਦ ਨੇ ਬਾਬੇ ਨੂੰ ਸਰਸਰੀ ਤੌਰ ਤੇ ਦੇਖਿਆ ਤੇ ਮੁੜ ਚੜ੍ਹਦੇ ਪਾਸੇ ਨੂੰ ਡੰਡੀ ਪੈ ਗਏ। ਜਦ ਬੱਸ ਤੁਰਨ ਲੱਗੀ, ਕਾਲੀ ਐਨਕ ਵਾਲਾ ਇੱਕ ਬਾਬੂ ਪਿਛਲੀ ਬਾਰੀ ਵਿੱਚੋਂ ਲਮਕਦਾ ਉਤਰ ਗਿਆ।
ਬੱਸ ਤੁਰ ਜਾਣ ਪਿੱਛੋਂ ਬਾਬੂ ਨੇ ਵੱਟੇ ਮੂੰਹ ਨਾਲ ਬਾਬੇ ਨੂੰ ਆ ਘੂਰਿਆ, ਬੁੱਢਿਆ, ਤੇਰੇ ਨਾਲ ਦਾ ਕਿੱਥੇ ਐ? ਉਸ ਝੱਟ ਹੀ ਬਾਬੇ ਦਾ ਗੁੱਟ ਫੜ ਲਿਆ। ਨਾਲ ਦਾ ਕਿਹੜਾ? ਉਹ ਜਾਣ ਕੇ ਹੈਰਾਨ ਹੋ ਗਿਆ। ਉਂਝ ਬਾਬੇ ਦਾ ਮਨ ਆਖਦਾ ਸੀ, ਇਕਹਿਰੇ ਬੰਦੇ ਨੂੰ ਮੈਂ ਕੀ ਸਮਝਦਾ। ਬੁੱਢਿਆ, ਮੈਂ ਤੇਰੇ ਢਿੱਡ ਦੀਆਂ ਬੱਬਰ ਅਕਾਲੀ ਲਹਿਰ ਸਮੇਂ ਤੋਂ ਜਾਣਦਾ। ਅਲਫ ਤੋਂ ਲੈ ਕੇ ਯੇ ਤੱਕ ਸਾਰੀ ਹਿਸਟਰੀ ਸ਼ੀਟ ਸੁਣਾਵਾਂ। ਬਾਬੂ ਨੇ ਹੇਠਲੇ ਬੁੱਲ੍ਹ ਨਾਲ ਉਤਲੇ ਨੂੰ ਦਬਾਉਂਦਿਆਂ ਬਾਬੇ ਨੂੰ ਜਰਕਾਇਆ। ਨਾਲ ਦਾ ਜਿੱਥੇ ਐ ਦੱਸ ਦੇ, ਹੁਣ ਤੇਰੇ ਬੋਦੇ ਹੱਡਾਂ ਤੋਂ ਕੁੱਟ ਨਹੀਂ ਖਾਧੀ ਜਾਣੀ। ਜਵਾਨੀ ਦੇ ਜੋਸ਼ ਵਿੱਚ ਮਾਰਾਂ ਖਾਣ ਵਾਲੇ ਜਵਾਨ ਮਿਰਗਿੰਦ ਨੂੰ ਭੁੱਲ ਜਾ। ਤੁਹਾਡੇ ਨਾਲ ਦਾ ਪੀਤੂ ਫੜਿਆ ਜਾ ਚੁੱਕਾ ਏ। ਉਸ ਤਸ਼ੱਦਦ ਨਾਲ ਸਹਿੰਦਿਆਂ ਸਭ ਕੁਝ ਦੱਸ ਦਿੱਤਾ ਏ। ਪੁਲਿਸ ਫੋਰਸ ਦੋਹਾਂ ਪਾਸਿਆਂ ਤੋਂ ਧੜਾ-ਧੜ ਆ ਰਹੀ ਹੈ। ਬਾਬੇ ਦਾ ਸ਼ਰਬਤੀ ਰੰਗ ਇੱਕ ਪਲ ਰਾਮ ਤੋਰੀ ਦੇ ਫੁੱਲ ਵਰਗਾ ਹੋ ਗਿਆ। ਉਹ ਸਹਿਜ ਸਹਿਜ ਇੱਕ ਲੰਮਾ ਹੌਂਕਾ ਭਰਿਆ, ਮਤਾਂ ਬਾਬੂ ਭਾਂਪ ਜਾਵੇ। ਬਾਬੂ, ਮੈਨੂੰ ਤਾਂ ਪਤਾ ਹੀ ਨਹੀਂ ਤੂੰ ਕਿਹਦੀਆਂ ਗੱਲਾਂ ਕਰੀ ਜਾਂਦਾ ਏਂ। ਉਂਝ ਬਾਬੇ ਨੇ ਮੱਥਾ ਖੁੱਲ੍ਹਾ ਛੱਡਦਿਆਂ ਧੜਕਦੇ ਦਿਲ ਨਾਲ ਹਰ ਹੋਣੀ ਨੂੰ ਮਿਲਣ ਦਾ ਮਨ ਬਣਾ ਲਿਆ। ਬਾਬੇ, ਚਤਰਾਈਆਂ ਛੱਡ ਦੇ, ਤੇਰਾ ਜੁਰਮ ਕੋਈ ਨਹੀਂ। 5000 ਝੋਲੀ ਪਵਾ ਤੇ ਬੁਢਾਪੇ ਦੀ ਪੈਨਸ਼ਨ ਤੈਨੂੰ ਘਰ ਮਿਲਿਆ ਕਰੂ। ਵੇਲਾ ਏ, ਰਿਜ਼ਕ ਨੂੰ ਧੱਕਾ ਨਾ ਦੇ। ਬੁੱਢੇ ਬਾਰੇ ਆਰਾਮ ਨਾਲ ਦਿਨ ਕੱਟੀ ਕਰ। ਹਾਂ, ਦੱਸ ਨਾ ਫੇਰ। ਬਾਬੂ ਨੇ ਬੱਜਰ ਬਾਬੇ ਉੱਤੇ ਕੱਚ ਦੇ ਹਥਿਆਰ ਵਰਤਣੇ ਸ਼ੁਰੂ ਕਰ ਦਿੱਤੇ। ਇਨਾਮ ਤੇ ਪੈਨਸ਼ਨ ਲੈ ਕੇ ਭਲਾ ਕਿੰਨੇ ਕੁ ਦਿਨ ਜੀਵਾਂਗਾ? ਬਾਬੇ ਦਾ ਵਿਅੰਗ ਬਾਬੂ ਦੀ ਗੋਰੀ ਚਮੜੀ ਵਿੱਚ ਬੇਰੀ ਦੇ ਕੰਡੇ ਵਾਂਗ ਚੁੱਭ ਗਿਆ। ਠਹਿਰ, ਮੈਂ ਦੱਸਦਾ ਤੈਨੂੰ ਨਾਲ ਦਾ। ਮਿਹਰ ਸਿੰਘ ਨੇ ਭੱਜ ਕੇ ਬਾਬੂ ਵੱਲ ਆਉਂਦਿਆਂ ਲਲਕਾਰਿਆ। ਬਾਬੂ ਨੇ ਨਾਸਾਂ ਚੁੱਕਦਿਆਂ ਮੂੰਹ ਦੀ ਲੰਮੀ ਸੀਟੀ ਮਾਰ ਦਿੱਤੀ। ਮਿਹਰ ਸਿੰਘ ਝੱਟ ਧੱਕਾ ਖਾ ਕੇ ਥਾਈਂ ਖਲੋ ਗਿਆ। ਓਏ ਲੱਗਦਿਆ ਬਾਬੂ ਦਿਆ, ਹੋਰ ਹੀ ਕਾਰਾ ਹੋ ਚੱਲਿਆ ਸੀ। ਮਿਹਰ ਸਿੰਘ ਨੂੰ ਕਾਂਬਾ ਛਿੜ ਪਿਆ। ਸੀਟੀ ਦੀ ਆਵਾਜ਼ ਤੋਂ ਉਸ ਪੀਤੂ ਨੂੰ ਨਵੇਂ ਭੇਸ ਵਿੱਚ ਪਛਾਣ ਲਿਆ। ਉਹ ਗੋਲੀ ਮਾਰਨ ਹੀ ਵਾਲਾ ਸੀ ਕਿ ਉਸ ਸੀਟੀ ਚੁੱਕ ਦਿੱਤੀ। ਪੁਲਿਸ ਵਾਲੇ ਹਲਕੇ ਕੁੱਤਿਆਂ ਵਾਂਗ ਦੌੜੇ ਫਿਰਦੇ ਐ। ਮੈਂ ਕਿਹਾ ਕਿਤੇ ਰਗੜੇ ਹੀ ਨਾ ਜਾਈਏ, ਇਸੇ ਲਈ। ਪੀਤੂ ਆਪਣੇ ਚੁਸਤੀ ਵਿੱਚ ਨਾਸਾਂ ਫੁਰਕਾਰ ਰਿਹਾ ਸੀ। ਉਸ ਦੇ ਸਿਰ ਉਤਲੀ ਟਾਹਲੀ ਨੂੰ ਪਾਚੜ ਨੇ ਅਸਲੋਂ ਘੋਨੀ ਕਰ ਸੁੱਟਿਆ ਸੀ।
ਰਗੜਾ ਤਾਂ ਮੇਰੇ ਕੋਲੋਂ ਹੀ ਫਿਰ ਚੱਲਿਆ ਸੀ। ਮਿਹਰ ਸਿੰਘ ਨੇ ਆਪਾ ਸੰਭਾਲ ਲਿਆ। ਪੀਤੂ ਦੇ ਕੇਸ ਮੁਨਾ ਦੇਣ ਦਾ ਬਾਬੇ ਨੇ ਦਿਲੋਂ ਬੜਾ ਦੁੱਖ ਮੰਨਿਆ। ਉਹ ਵੀ ਸਨ ਜਿਨ੍ਹਾਂ ਕੇਸਾਂ ਦੇ ਸਿਦਕ ਪਿੱਛੇ ਬੰਦ-ਬੰਦ ਕਟਵਾ ਲਿਆ, ਚਰਖੜੀਆਂ ਉੱਤੇ ਗੇੜੇ ਲੈ ਲਏ। ਅੱਜ ਇਹ ਛੋਕਰੇ ਸਿੱਖੀ ਨੂੰ ਕੀ ਜਾਣਨ? ਉਹ ਤਿੰਨੇ ਜਵਾਨ ਜੋੜੇ ਵਾਲੀ ਡੰਡੀ ਪੈ ਗਏ। ਉਹਨਾਂ ਦੇ ਸੱਜੇ ਸੂਰਜ ਡੁੱਬ ਰਿਹਾ ਸੀ। ਸਰ੍ਹੋਂ ਦੀਆਂ ਓਲੀਆਂ ਕਣਕਾਂ ਵਿੱਚੋਂ ਉੱਚੀਆਂ ਉੱਠ ਖਲੋਤੀਆਂ ਸਨ ਅਤੇ ਵਿਰਲੇ-ਵਿਰਲੇ ਖਿੜੇ ਫੁੱਲ ਚੰਗਿਆੜਿਆਂ ਵਾਂਗ ਟਹਿਕ ਰਹੇ ਸਨ। ਚੁੱਪ ਤੋੜਨ ਵਿੱਚ ਮਿਹਰ ਸਿੰਘ ਨੇ ਪਹਿਲ ਕੀਤੀ। ਸਤਬੀਰ ਨਾਲ ਗੱਲ ਤੋਰੀ ਸੀ। ਮਿਹਰ ਸਿੰਘ ਨੇ ਬੁੱਲ੍ਹ ਸਿਕਰਾਏ ਹੋਏ ਸਨ, ਜਿਵੇਂ ਔੜ ਮਾਰਿਆ ਟਾਂਡਾ ਪੁਰੇ ਦੀ ਵਾਹ ਨੂੰ ਸਹਿਕਦਾ ਏ। ਉਹ ਪੀਤੂ ਨੂੰ ਅਜਿਹੀਆਂ ਆਸਵੰਦ ਨਜ਼ਰਾਂ ਨਾਲ ਵੇਖ ਰਿਹਾ ਸੀ। ਉਹ ਗੱਲ ਨਹੀਂ ਬਣੀ, ਪੀਤੂ ਨੇ ਅਫ਼ਸੋਸ ਨਾਲ ਕਹਿਣਾ ਸ਼ੁਰੂ ਕੀਤਾ। ਪਹਿਲਾਂ ਤਾਂ ਉਹ ਕੁੜੀ ਦੇ ਸਾਕ ਬਾਰੇ ਮੰਨ ਗਿਆ ਸੀ। ਉਸ ਆਪਣੇ ਬਾਪੂ ਨੂੰ ਮਨਾ ਲੈਣ ਬਾਰੇ ਵੀ ਹਿੱਕ ਥਾਪੜ ਲਈ, ਪਰ ਵਿਚਲੀ ਗੱਲ ਸੁਣ ਕੇ ਘਬਰਾ ਗਿਆ ਤੇ ਉਸ ਸਿਰ ਫੇਰ ਦਿੱਤਾ। ਮਾਂ-ਬਾਪ ਨੇ ਨਹੀਂ ਮੰਨਣਾ। ਸਤਵੀਰ ਕਿਲ੍ਹੇ ਦੀ ਮਾਰ ਅਤੇ ਕੱਚੀਆਂ ਫਾਂਸੀਆਂ ਵਿੱਚੋਂ ਲੰਘ ਕੇ ਇੱਕ ਤਰ੍ਹਾਂ ਅਸਪਾਤ ਬਣ ਚੁੱਕਾ ਸੀ। ਉਹ ਪ੍ਰੋਫੈਸਰ ਸੰਤੋਖ ਰਾਹੀਂ ਗੁਰਜੀਤ ਨੂੰ ਮਿਲ ਪਿਆ ਅਤੇ ਹਥਿਆਰ ਲੈ ਕੇ ਨਾਲ ਤੁਰਨ ਲਈ ਵੀ ਤਿਆਰ ਸੀ। ਗੁਰਜੀਤ ਕੋਲੋਂ ਉਹ ਪੀਤੂ ਦੇ ਹੱਥ ਲੱਗ ਗਿਆ। ਉਸ ਆਪਣੇ ਨਾਲ ਰੱਖ ਕੇ ਸਤਵੀਰ ਨੂੰ ਇਨਕਲਾਬ ਪੜ੍ਹਾਉਣਾ ਤੇ ਦ੍ਰਿੜਾਉਣਾ ਸ਼ੁਰੂ ਕਰ ਦਿੱਤਾ। ਲੁਟੇਰੀਆਂ ਤਾਕਤਾਂ ਦੇ ਸਮਾਜੀ ਰੋਲ ਅਤੇ ਦਰੜੇ ਜਾਣ ਵਾਲਿਆਂ ਦੀ ਤਾਰੀਖੀ ਦੁਰਦਸ਼ਾ ਤੋਂ ਉਸ ਨੂੰ ਜਾਣੂ ਕਰਵਾ ਦਿੱਤਾ। ਕਿਲ੍ਹੇ ਦੀ ਮਾਰ ਦੀਆਂ ਚੀਸਾਂ ਉਹਦੇ ਜਵਾਨ ਲਹੂ ਨੂੰ ਵੰਗਾਰ ਰਹੀਆਂ ਸਨ। ਸਮਾਜੀ ਸਾਇੰਸ ਦੇ ਮੋਟੇ-ਮੋਟੇ ਅਸੂਲ ਸਮਝ ਕੇ ਹੋਸ਼ ਨਾਲੋਂ ਉਸ ਦਾ ਜੋਸ਼ ਬਹੁਤਾ ਉਬਾਲੇ ਖਾਣ ਲੱਗ ਪਿਆ। ਪੀਤੂ ਨੇ ਹੀ ਮਿਹਰ ਸਿੰਘ ਨੂੰ ਨੇਕੋ ਦੀ ਸਮੱਸਿਆ ਤੋਂ ਛੁਟਕਾਰਾ ਦਿਵਾਉਣ ਦਾ ਰਾਹ ਕੱਢਿਆ ਸੀ, ਕਿਉਂਕਿ ਮਿਹਰ ਸਿੰਘ ਨੂੰ ਕੁੜੀ ਦਾ ਭਵਿੱਖ ਇੱਕ ਤਰ੍ਹਾਂ ਖਾਈ ਜਾ ਰਿਹਾ ਸੀ। ਪੀਤੂ ਨੇ ਸੋਚਿਆ ਸੀ ਸਤਬੀਰ ਨੂੰ ਘਰ ਹੀ ਦੜਿਆ ਰਹਿਣ ਦਿੱਤਾ ਜਾਵੇ, ਉਸ ਕੋਲੋਂ ਕੋਈ ਐਕਸ਼ਨ ਕਰਵਾ ਕੇ ਨਾਲ ਨਾ ਰਲਾਇਆ ਜਾਵੇ, ਸਗੋਂ ਪਾਰਟੀ ਦੇ ਪਰਚੇ ਵੰਡਣ ਅਤੇ ਡਾਕ ਦੀ ਢੁਆਈ ਕਰਵਾਈ ਜਾਵੇ। ਉਸ ਨੂੰ ਵਿਸ਼ਵਾਸ ਸੀ ਗਰਭਵਤੀ ਹਾਲਤ ਵਿੱਚ ਵੀ ਉਹ ਕੁੜੀ ਨੂੰ ਪ੍ਰਵਾਨ ਕਰ ਲਵੇਗਾ। ਸਤਬੀਰ ਇਨਕਲਾਬੀ ਜੋਸ਼ ਨਾਲ ਮੂੰਹ ਜ਼ਰੂਰ ਭਰ ਆਇਆ ਸੀ, ਪਰ ਸੰਸਕਾਰਾਂ ਦੀ ਮਾਰ ਕਾਰਨ ਮਾਂ-ਬਾਪ ਦੇ ਵਿਰੁੱਧ ਖਲੋਣ ਦਾ ਜੇਰਾ ਨਾ ਕਰ ਸਕਿਆ।
ਠੀਕ ਹੈ, ਅੱਕ ਹਰ ਆਦਮੀ ਨਹੀਂ ਚੱਬ ਸਕਦਾ। ਮਿਹਰ ਸਿੰਘ ਇੰਨੀ ਕਹਿ ਕੇ ਹੋਰ ਉਦਾਸ ਹੋ ਗਿਆ। ਤੀਰੋ ਦੀ ਥਾਂ ਉਹ ਆਪੇ ਨੂੰ ਵੱਧ ਦੋਸ਼ੀ ਸਮਝਦਾ ਸੀ। ਤੀਰੋ ਮਿਲਿਆ ਸੀ। ਪੀਤੂ ਦੀ ਗੱਲ ਸੁਣ ਕੇ ਮਿਹਰ ਸਿੰਘ ਦੇ ਕੰਨ ਖੜ੍ਹੇ ਹੋ ਗਏ। ਉਹ ਆਖਦਾ ਸੀ, ਮੈਂ ਕੁੜੀ ਨਾਲ ਵਿਆਹ ਕਰਵਾ ਲੈਂਦਾ ਹਾਂ, ਬਸ਼ਰਤੇ ਮੈਨੂੰ ਪਾਰਟੀ ਵਿੱਚ ਲੈ ਲਿਆ ਜਾਵੇ। ਸਾਲਾ ਡੱਬਾ ਸੂਰ, 40 42 18-20 ਸਾਲਾਂ ਦੀ ਕੁੜੀ ਨਾਲ ਵਿਆਹ, ਉਹਨਾਂ ਤਾਂ ਧੀ ਨਾਲੋਂ ਵੀ ਛੋਟੀ ਹੈ। ਮਿਹਰ ਸਿੰਘ ਬੁੱਲ੍ਹ ਵੱਢ ਕੇ ਰਹਿ ਗਿਆ। ਤੀਰੋ ਦੀ ਘਰਵਾਲੀ ਕਦੋਂ ਦੀ ਮਰ ਚੁੱਕੀ ਸੀ। ਇੱਕੋ ਧੀ ਸੀ ਜਿਸ ਨੂੰ 5 ਵਰ੍ਹੇ ਹੋਏ ਉਹਦੇ ਮਾਮਿਆਂ ਵਿਆਹ ਦਿੱਤਾ ਸੀ। ਅਜਿਹੇ ਵਿਭਚਾਰੀ ਕਮੀਨੇ ਨੂੰ ਅਸੀਂ ਪਾਰਟੀ ਵਿੱਚ ਲੈਣ ਬਾਰੇ ਕਿਵੇਂ ਸੋਚ ਸਕਦੇ ਹਾਂ? ਮਿਹਰ ਸਿੰਘ ਗੁੱਸੇ ਤੇ ਨਫ਼ਰਤ ਵਿੱਚ ਫਿਰ ਕਹਿ ਗਿਆ, ਇਸ ਤਰ੍ਹਾਂ ਦੇ ਭੜੂਏ ਨੂੰ ਤੁਸਾਂ ਗੋਲੀ ਕਾਹਤੋਂ ਨਾ ਮਾਰੀ? ਬਾਬਾ ਆਪਣੀ ਥਾਂ ਖਿਝ ਗਿਆ। ਉਸ ਨੂੰ ਆਪਣੇ ਜਤੀ ਹੋਣ ਦਾ ਇੱਕ ਤਰ੍ਹਾਂ ਮਾਣ ਸੀ। ਮਾਰਨ ਬਾਰੇ ਵੀ ਗੱਲ ਚੱਲੀ ਸੀ, ਪਰ ਬਾਬਾ ਉਸ ਨੂੰ ਮਾਰਿਆਂ ਕੁੜੀ ਦਾ ਸਮਾਜੀ ਦਾਗ ਥੋੜ੍ਹੀ ਲਹਿ ਜਾਣਾ ਸੀ। ਮਿਹਰ ਸਿੰਘ ਨੇ ਸੁੱਕੇ ਰੁੱਖ ਨਾਲ ਜੁੱਤੀ ਦੀ ਰੇਤ ਨੂੰ ਝਾੜਿਆ। ਦਰਿਆ ਦੇ ਪਾਰ ਸੂਰਜ ਡੁੱਬ ਰਿਹਾ ਸੀ। ਸੰਝ ਦੀ ਲਾਲੀ ਪਲ-ਪਲ ਘਟਦੀ ਜਾ ਰਹੀ ਸੀ। ਸਵਾਲ ਤਾਂ ਹੁਣ ਕੁੜੀ ਦੇ ਪਰਨਾ ਲੈਣ ਦਾ ਏ। ਤੂੰ ਮੇਰੇ ਯਾਰ ਔਖਾ ਨਾ ਹੋ, ਪੀਤੂ ਨੇ ਮਿਹਰ ਸਿੰਘ ਦੀ ਪੀੜ ਨਾ ਜਰਦਿਆਂ ਆਖਿਆ। ਮੈਂ ਉਸ ਕੁੜੀ ਨਾਲ ਵਿਆਹ ਕਰਵਾ ਲੈਨਾ, ਪਿੰਡ ਦੇ ਮੁਜ਼ਾਰਿਆਂ ਨੂੰ ਕਹਿ ਦਿਆਂਗਾ ਹੋਣ ਵਾਲੇ ਬੱਚੇ ਦਾ ਬਾਪ ਮੈਂ ਹੀ ਸਾਂ। ਤੇਰੀ ਮੱਤ ਤਾਂ ਨਹੀਂ ਮਾਰੀ? ਇੱਕ ਨੇ ਪਹਿਲੋਂ ਉਸ ਮਾਸੂਮ ਨੂੰ ਵਿਭਚਾਰਨ ਬਣਾ ਦਿੱਤਾ, ਦੂਜਾ 4 ਦਿਨਾਂ ਨੂੰ ਵਿਧਵਾ ਕਰ ਦੇਵੇਗਾ। ਉਸ ਦਾ ਕਸੂਰ? ਮਿਹਰ ਸਿੰਘ ਦਾ ਚਿਹਰਾ ਤਣ ਗਿਆ। ਤੈਨੂੰ ਐਨਾ ਵੀ ਨਹੀਂ ਪਤਾ ਅਸੀਂ ਇਨਕਲਾਬ ਦਾ ਬਾਲਣ ਹਾਂ ਤੇ ਕਿਸੇ ਵੀ ਟੱਕਰ ਵਿੱਚ ਬਾਰੂਦ ਵਾਂਗ ਉੱਡ ਸਕਦੇ ਹਾਂ। ਇਹ ਤਾਂ ਠੀਕ ਹੈ, ਪਰ ਐਨੀ ਕੁ ਗੱਲ ਲਈ ਇਨਕਲਾਬ ਕਿਉਂ ਰੋਕਿਆ ਜਾਵੇ? ਪੀਤੂ ਚਾਹੁੰਦਾ ਸੀ ਉਹਦਾ ਯਾਰ ਮਹਿਸੂਸ ਕਰਨਾ ਛੱਡ ਦੇਵੇ, ਇਸ ਗੱਲ ਨੂੰ ਹੀ ਭੁੱਲ ਜਾਵੇ। ਪੀਤੂ, ਇਹ ਸਿਆਸੀ ਗਲਤੀ ਨਹੀਂ ਕਿ ਉਲੰਘ ਜਾਈਏ। ਅਸੀਂ ਲੋਕਾਂ ਦੇ ਵਿਸ਼ਵਾਸਘਾਤੀ ਹੋ ਕੇ ਜੀ ਨਹੀਂ ਸਕਦੇ। ਲੋਕਾਂ ਦੇ ਵਿਸ਼ਵਾਸ ਬਿਨਾਂ ਇਨਕਲਾਬ ਕਿਵੇਂ ਲਿਆਵਾਂਗੇ? ਤੂੰ ਪੁੱਤਰਾ ਠੀਕ ਆਖਦਾ ਏਂ। ਸਿਆਸੀ ਤੇ ਇਖਲਾਕੀ ਦੋਹਾਂ ਤਾਕਤਾਂ ਨੂੰ ਬਰਾਬਰ ਚਲਾਓ, ਜਿੰਨਾ ਚਿਰ ਰਾਜਸੀ ਤਾਕਤ ਹੱਥ ਨਹੀਂ ਆ ਜਾਂਦੀ। ਬਾਬਾ ਮਿਹਰ ਸਿੰਘ ਦੇ ਵਿਚਾਰਾਂ ਨਾਲ 100% ਸਹਿਮਤੀ ਰੱਖਦਾ ਸੀ। ਉਹਦੇ ਵਿਸ਼ਵਾਸ ਵਿੱਚ ਇੰਨੇ ਨਿੱਘਰ ਵਿਚਾਰਾਂ ਤੇ ਠੋਸ ਚਾਲ ਚੱਲਣ ਵਾਲੇ ਇਹ ਆਗੂ ਮੁੰਡੇ ਇਨਕਲਾਬ ਦੇ ਲਾਲ ਘੋੜੇ ਹਨ, ਜਿਸ ਦੇ ਸੂਰਜ ਨੇ ਜਨਮਾਂ ਦੀ ਧੁੰਦ ਚੁੱਕ ਦੇਣੀ ਹੈ।
ਫੇਰ ਹੋ ਕੀ ਸਕਦਾ ਏ? ਟਾਹਲੀ ਦੀ ਸੁੱਕੀ ਡਾਲ ਪੀਤੂ ਦੇ ਹੱਥ ਵਿੱਚ 2-3 ਵਾਰ ਮੁੜ ਚੁੱਕੀ ਸੀ। ਹਾਲੇ ਮੈਨੂੰ ਕੁਝ ਨਹੀਂ ਸੁੱਝਦਾ, ਪਰ ਤੂੰ ਇੱਕ ਕੰਮ ਕਰ। ਉਸ ਆਪਣੇ ਝੋਲੇ ਵਿੱਚ ਹੱਥ ਮਾਰਿਆ। ਆਹ 2000 ਰੁਪਇਆ ਸੰਤਾ ਸਿੰਘ ਨੂੰ ਦੇ ਆ, ਆਖੀਂ ਕਿਸੇ ਲੋੜਵੰਦ ਥਾਂ ਕੁੜੀ ਦੀਆਂ ਭੁਆਲੀਆਂ ਦੇ ਦੇਵੇ। ਅਸੀਂ ਉਸ ਨੂੰ ਪਿੱਛਾ ਨਹੀਂ ਦੇਵਾਂਗੇ ਤੇ ਤੂੰ ਦਰਿਆਓਂ ਪਾਰ ਪਹੁੰਚ ਜਾਵੀਂ। ਉੱਥੇ ਰੁਕਣਾ ਬਿਲਕੁਲ ਨਹੀਂ। ਅਸੀਂ ਬਲਬੀਰੋ ਨੂੰ ਥੋੜ੍ਹੀ ਸਹਾਇਤਾ ਦੇ ਕੇ ਆ ਜਾਵਾਂਗੇ। ਪੀਤੂ ਨੇ ਰੁਪਈਆ ਆਪਣੇ ਬੈਗ ਵਿੱਚ ਰੱਖ ਲਿਆ। ਕਾਲੀ ਐਨਕ ਜੇਬ ਵਿੱਚੋਂ ਕੱਢ ਕੇ ਬੈਗ ਵਿੱਚ ਹੀ ਤੁੰਨ ਲਈ ਅਤੇ ਇਕੱਠੀ ਹੋਈ ਦੱਬ ਵਿੱਚੋਂ ਦੇ ਡੰਡੀ ਭਾਲਦਾ ਪਿੰਡ ਨੂੰ ਉਤਰ ਗਿਆ। ਉਹਦੇ ਜਾਣ ਪਿੱਛੋਂ ਮਿਹਰ ਸਿੰਘ ਆਪਣਾ ਰੋਣਾ ਬਾਬੇ ਕੋਲ ਮੁੜ ਲੈ ਬੈਠਾ। ਬਾਬਾ, ਮੈਂ ਧੀਰੋ ਨੂੰ ਗੋਲੀ ਮਾਰ ਦੇਣ ਦੀ ਪਾਰਟੀ ਵਿੱਚ ਤਜਵੀਜ਼ ਰੱਖੀ ਸੀ, ਪਰ ਬਹੁ ਗਿਣਤੀ ਨੇ ਉਸ ਨੂੰ ਪਾਰਟੀ ਵਿੱਚੋਂ ਕੱਢਣਾ ਹੀ ਠੀਕ ਸਮਝਿਆ। ਪਰ ਜੇ ਅੱਜ ਸੰਤਾ ਸਿੰਘ ਦੀ ਗੈਰਤ ਜਾਗ ਪਵੇ, ਉਹ 2000 ਭੁਆ ਕੇ ਸਾਡੇ ਮੂੰਹ ਤੇ ਮਾਰੇ ਅਤੇ ਦਾੜ-ਦਾੜ ਗੋਲੀਆਂ ਨਾਲ ਉਡਾ ਦੇਵੇ, ਧੀ ਦੀ ਇੱਜ਼ਤ ਦਾ ਮੁੱਲ 2000 ਕਿਵੇਂ ਹੋ ਸਕਦਾ ਏ? ਮੈਂ ਧੀਰੋ ਬਦਮਾਸ਼ ਨੂੰ ਕਿਵੇਂ ਵੀ ਮਾਫ਼ ਨਹੀਂ ਕਰ ਸਕਦਾ। ਇਹ ਮਾਫ਼ ਕਰਨ ਵਾਲੀ ਗੱਲ ਹੀ ਨਹੀਂ। ਤੈਨੂੰ ਚਾਹੀਦਾ ਸੀ ਉਹਦਾ ਧੰਦਾ ਭੁਗਤਾ ਕੇ ਪਾਰਟੀ ਵਿੱਚ ਲਿਆਉਂਦਾ। ਬਾਬਾ ਵਿਸ਼ਵਾਸਘਾਤੀ ਨੂੰ ਸਜ਼ਾ ਦੇਣ ਬਾਰੇ ਸੈਕਟਰੀ ਮਿਹਰ ਸਿੰਘ ਨਾਲੋਂ 2 ਕਦਮਾਂ ਅੱਗੇ ਜਾਂਦਾ ਸੀ। ਇਉਂ ਵੀ ਪਾਰਟੀ ਵਿੱਚ ਆਪਾ ਧਾਪੀ ਪੈਂਦੀ ਸੀ। ਉਹ ਦੋਵੇਂ ਦਰਿਆ ਦੀ ਠੰਡੀ ਕੂਲੀ ਬਰੇਤੀ ਚੀਰੀ ਜਾ ਰਹੇ ਸਨ। ਪਹਾੜ ਦੀ ਰਿਵੀ ਬੁੱਕਲਾਂ ਤੋੜ-ਤੋੜ ਸਰੀਰਾਂ ਵਿੱਚ ਸੇਲੇ ਮਾਰਦੀ ਸੀ, ਪਰ ਮਿਹਰ ਸਿੰਘ ਨੂੰ ਮਾਨਸਿਕ ਦੁੱਖ ਵਿੱਚੇ ਵਿੱਚ ਨਿਗਾਰੀ ਜਾ ਰਿਹਾ ਸੀ। ਧੰਨਵਾਦ ਜੀ। ਜੇਕਰ ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੇ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।